ਸਿੱਖ ਪੰਥ ਚੜ੍ਹਦੀ ਕਲਾ ਵਿੱਚ ਰਹੇ। ਇੱਕ ਛੋਟੀ ਜਿਹੀ ਖਬਰ ਮਿਲੀ, ਮੈਨੂੰ ਨਹੀਂ ਪਤਾ ਕਿਹੜੀ ਤਰੀਕ ਕਹੀ ਗਈ ਹੈ। ਸਰਕਾਰ ਆਖੇ ਜੀ ਅਸੀਂ ਫਲਾਣੇ ਦਿਨ ਨੂੰ ਜੀ ਮਾਤਮ ਦਾ ਬਿਗਲ ਵਜਾਵਾਂਗੇ। ਪੰਥ ਦੇ ਵਿੱਚ ਤਾਂ ਨਗਾਰੇ ਗੂੰਜਦੇ ਨੇ, ਮਾਤਮ ਦੇ ਬਿਗਲ ਨਹੀਂ ਕਦੇ ਵੱਜਿਆ ਕਰਦੇ। ਪ੍ਰੋਫੈਸਰ ਹਰਪਾਲ ਸਿੰਘ ਪੰਨੂ, ਉਹਨਾਂ ਦਾ ਮੈਂ ਇੱਕ ਬਚਨ ਸੁਣਿਆ। ਉਹ ਈਰਾਨ ਦੇ ਉੱਥੋਂ ਦੇ ਵਿਜ਼ਿਟਿੰਗ ਪ੍ਰੋਫੈਸਰ ਨੇ। ਕਹਿੰਦੇ ਅਕਸਰ ਮੈਂ ਉੱਥੇ ਜਾਂਦਾ ਰਹਿੰਦਾ ਆ, ਉੱਥੋਂ ਦੇ ਪ੍ਰੋਫੈਸਰਾਂ ਨਾਲ ਮੇਰੀ ਚਰਚਾ ਵਿਚਾਰ ਹੁੰਦੀ ਰਹਿੰਦੀ ਹੈ। ਉਹ ਕਹਿੰਦੇ ਵੀ ਅਸੀਂ ਤੁਹਾਡਾ ਇਤਿਹਾਸ ਪੜ੍ਹਿਆ। ਕਹਿੰਦੇ ਸਾਡਾ ਵੀ ਇਤਿਹਾਸ ਹੈ, ਸਾਡੇ 12 ਇਮਾਮ ਨੇ, 12 ਇਮਾਮ ਸ਼ਹੀਦ ਹੋਏ ਨੇ ਤੇ ਸਾਲ ਦੇ ਵਿੱਚ ਅਸੀਂ ਉਹਨਾਂ 12 ਸ਼ਹੀਦਾਂ ਦੀ ਯਾਦ ਮਨਾਉਂਦੇ ਹਾਂ, ਅਸੀਂ ਉਹਨਾਂ ਦਾ ਜਨਮ ਦਿਨ ਨਹੀਂ ਮਨਾਉਂਦੇ। ਜਦੋਂ ਅਸੀਂ ਉਹਨਾਂ ਦੀ ਯਾਦ ਮਨਾਉਂਦੇ ਆ ਤੇ ਸਾਡੇ ਅੰਦਰ ਬੜਾ ਭਾਰੀ ਵੈਰਾਗ ਹੁੰਦਾ ਹੈ। ਕਹਿੰਦੇ ਵੇਖੋ ਤੁਸੀਂ ਸਾਡੇ ਇੱਥੋਂ ਦੇ ਜੰਮਪਲ ਬੱਚੇ ਜਿਹੜੇ ਨੇ ਕਿਤੇ ਪਾਰਕਾਂ 'ਚ ਬੈਠੇ ਹੋਣਗੇ, ਹੁਸੈਨ ਆਦਿਕ ਉਹਨਾਂ ਨੂੰ ਸੁਣਨਗੇ ਤੇ ਰੋਣਗੇ। ਕਹਿੰਦੇ ਸਾਨੂੰ ਤਾਂ ਇਦਾਂ ਲੱਗਦਾ ਵੀ ਹੱਸਾਂਗੇ ਤੇ ਰੱਬ ਨਾਰਾਜ਼ ਹੋ ਜਾਏਗਾ, ਰੋਵਾਂਗੇ ਤੇ ਰੱਬ ਖੁਸ਼ ਹੋ ਜਾਏਗਾ। ਪਰ ਤੁਹਾਡੇ ਇਤਿਹਾਸ ਦੀ ਵਿਲੱਖਣਤਾ ਅਸੀਂ ਵੇਖੀ ਹੈ। ਹੁਣ ਇਤਿਹਾਸ ਕੀ ਕਹਿੰਦਾ ਹੈ? ਜਿਹੜੇ ਸ਼ਹੀਦ ਨੇ, ਸ਼ਹੀਦੋਂ ਕੀ ਚਿਤਾਓਂ ਪੇ ਲੱਗੇਂਗੇ ਹਰ ਬਰਸ ਮੇਲੇ। ਮਾਤਮ ਥੋੜਾ ਮਨਾਇਆ ਜਾਂਦਾ ਹੈ। ਜਿੱਥੇ ਸ਼ਹੀਦਾਂ ਨੇ ਸ਼ਹਾਦਤ ਦਿੱਤੀ ਹੈ ਉੱਥੇ ਹਰ ਬਰਖ ਮੇਲੇ ਲੱਗਦੇ ਨੇ। ਮਹਾਰਾਜ ਜੀ ਕਹਿੰਦੇ ਨੇ ਹਰਖ ਅਨੰਤ ਸੋਗ ਨਹੀਂ ਬੀਆ, ਸੋ ਘਰ ਗੁਰ ਨਾਨਕ ਕਉ ਦੀਆ। ਜਿੱਥੇ ਹਰਖ ਅਨੰਤ ਬੇਅੰਤੀ ਖੁਸ਼ੀ ਹੈ, ਰੰਚਕ ਮਾਤਰ ਸੋਗ ਨਹੀਂ, ਉਹ ਘਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਸਾਨੂੰ ਬਖਸ਼ਿਆ। ਆਨੰਦ ਸਾਹਿਬ ਪੜ੍ਹਿਆ ਜਾਂਦਾ ਸਮਾਂ ਕੋਈ ਵੀ ਹੋਵੇ, ਕੜਾਹ ਪ੍ਰਸ਼ਾਦ ਮਿੱਠਾ ਵਰਤਦਾ ਸਮਾਂ ਕੋਈ ਵੀ ਹੋਵੇ। ਅਖੇ ਜੀ ਮਾਤਮ ਦਾ ਬਿਗਲ ਵਜਾਉਣਾ, ਇੱਥੇ ਤਾਂ ਨਗਾਰੇ ਗੂੰਜਣਗੇ। ਸ਼ਹੀਦਾਂ ਦੀ ਯਾਦ ਵਿੱਚ ਨਗਾਰੇ ਗੂੰਜਦੇ ਨੇ, ਜੋਤਾਂ ਬਲਦੀਆਂ ਨੇ, ਜੋ ਪੰਥ ਤੇ ਕੌਮ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਤੇ ਰਾਜ ਦਾ ਪ੍ਰਤੀਕ ਹੁੰਦੇ ਨੇ। ਯਾਦ ਰੱਖੀਏ, ਇਹ ਮਾਤਮ ਮੂਤਮ ਗੁਰੂ ਘਰ ਦੇ ਵਿੱਚ ਨਹੀਂ ਹੁੰਦਾ।
ਸਤਿ ਸ੍ਰੀ ਅਕਾਲ।
ਕਹਿੰਦੇ ਮਾਤਮ ਦਾ ਬਿਗਲ ਵਜਾਉਣਾ, ਕਾਹਦਾ ਮਾਤਮ? ਜਿਸ ਦੇ ਪੁੱਤਰ ਸ਼ਹੀਦ ਹੋ ਗਏ, ਜਿਸ ਦੇ ਪਿਆਰੇ ਸ਼ਹੀਦ ਹੋ ਗਏ, ਉਹ ਤਾਂ ਖੁਸ਼ੀ ਦੇ ਗੀਤ ਗਾਉਂਦੇ ਨੇ, ਜਕਾਰੇ ਛੱਡਦੇ ਨੇ, ਚਮਕੌਰ ਦੀ ਗੜ੍ਹੀ ਦੇ ਵਿੱਚੋਂ ਅਰਦਾਸਾਂ ਕਰਦੇ ਨੇ। ਕਦੇ ਅੱਲਾ ਯਾਰ ਖਾਂ ਜੋਗੀ ਨੂੰ ਉਹਨਾਂ ਨੂੰ ਪੁੱਛੋ, ਅੱਲਾ ਯਾਰ ਖਾਂ ਜੋਗੀ ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਕਹਿਣ ਲੱਗੇ, ਹੇ ਅਕਾਲ ਪੁਰਖ, ਅੱਜ ਮੈਂ ਸੁਰਖਰੂ ਹੋ ਕੇ ਚੱਲਿਆ ਆ। ਕਿਹੜਾ ਦੁਨੀਆ ਦੇ ਵਿੱਚ ਇਹੋ ਜਿਹਾ ਪਿਤਾ ਜਿਹੜਾ ਇੰਨੀ ਗੱਲ ਕਹਿ ਦੇਵੇ, ਅੱਜ ਮੈਂ ਸੁਰਖਰੂ ਹੋ ਕੇ ਚੱਲਿਆ ਇਸ ਸੰਸਾਰ ਦੇ ਵਿੱਚੋਂ, ਮੈਂ ਕਰਜ਼ਾ ਮੋੜ ਦਿੱਤਾ ਹੈ।
ਤੇ ਸਤਿਗੁਰਾਂ ਨੇ ਆਖਿਆ ਸੀ ਮਨ ਚਾਉ ਘਨੇਰਾ। ਉੱਥੇ ਤੇ ਕੋਈ ਬੈਰਾਗ ਵਾਲੀ ਗੱਲ ਨਹੀਂ ਸੀ। ਮੇਰੇ ਮਨ ਵਿੱਚ ਚਾਉ ਹੈ, ਘਨੇਰਾ ਚਾਉ ਹੈ। ਪੰਥ ਵਸੇ ਮੈਂ ਉਜੜਾਂ, ਮਨ ਚਾਉ ਘਨੇਰਾ। ਇਹ ਮੇਰੇ ਮਨ ਦੇ ਅੰਦਰ ਚਾਉ ਹੈ, ਮਾਤਮ ਵਾਲੀ ਤਾਂ ਕੋਈ ਗੱਲ ਹੀ ਨਹੀਂ। ਸ਼ਹੀਦਾਂ ਦੀ ਸ਼ਹਾਦਤ ਤਾਂ ਚੜ੍ਹਦੀ ਕਲਾ ਦਾ ਪ੍ਰਤੀਕ ਹੋਇਆ ਕਰਦੀ ਹੈ, ਨਾ ਕਿ ਮਾਤਮ ਦੇ ਬਿਗਲ ਵਜਾਉਣ ਵਾਸਤੇ ਹੁੰਦੀ ਹੈ। ਇੱਕ ਭਾਉ, ਇੱਕ ਪ੍ਰੇਮ ਹੋਣਾ। ਆ ਪਿੱਛੇ ਜੀ ਸਾਡੀ ਕੌਮ ਦੇ ਵਿੱਚ ਇੱਕ ਨਵਾਂ ਜਿਹਾ ਟ੍ਰੈਂਡ ਚੱਲ ਗਿਆ, ਉਹ ਕਵਿਤਾ ਗਾਣ ਵਾਲਾ। ਹੋ ਸਕਦਾ ਲੋਕ ਸਾਨੂੰ ਮਾੜਾ ਕਹਿਣ, ਚਲੋ ਕੋਈ ਨਹੀਂ, ਪਰ ਮੇਰੀ ਆਦਤ ਹੈ, ਮੈਂ ਹਟਦਾ ਨਹੀਂ, ਗੱਲ ਕਹਿਣ ਤੋਂ ਗੁਰੇਜ਼ ਨਹੀਂ ਕਰਦਾ। ਉਹ ਕਵਿਤਾ ਜੀ ਗਾਣੀ ਸ਼ੁਰੂ ਕਰ ਦਿੱਤੀ, ਰੋਈ ਜਾਣਾ ਨਾਲੇ ਰਵਾਈ ਜਾਣਾ। ਕਦੇ ਅਸੀਂ ਸੋਚੀਏ ਵੀ ਅਸੀਂ ਢਹਿੰਦੀ ਕਲਾ ਵਾਲੇ ਪਾਸੇ ਜਾਣਾ ਕਿ ਚੜ੍ਹਦੀ ਕਲਾ ਵਾਲੇ ਪਾਸੇ ਜਾਣਾ। ਜਦੋਂ ਸ਼ਹੀਦਾਂ ਦੀ ਗੱਲ ਹੋਵੇ ਤੇ ਬਾਣੀ ਵੀਰ ਰਸੀ ਪੜ੍ਹੀ ਜਾਂਦੀ ਹੈ, ਵੀਰ ਰਸ ਅੰਦਰ ਪੈਦਾ ਹੋਵੇ। ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੈ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਨ ਕੋ ਦਾਓ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾੜੈ ਖੇਤ। ਇਹ ਬਚਨ ਵੀਰ ਰਸ ਪੈਦਾ ਕਰਦੇ ਨੇ, ਚੜ੍ਹਦੀ ਕਲਾ ਵਾਲੇ ਪਾਸੇ ਲੈ ਕੇ ਜਾਂਦੇ ਨੇ। ਅਸੀਂ ਇਹ ਗਾਉਣਾ ਕਿ ਅਸੀਂ ਉਹ ਕਵਿਤਾਵਾਂ ਗਾਣੀਆਂ ਜਿਹਨੇ ਰਵਾਈ ਜਾਣਾ ਸਾਨੂੰ ਬਹਿ ਕੇ, ਵੀ ਬੈਠੇ ਰੋਈ ਜਾਓ। ਰੋਣ ਵਾਲਾ ਤਾਂ ਕੋਈ ਕੰਮ ਨਹੀਂ। ਹੁਣ ਬਾਣੀ ਦੇ ਬਚਨ ਸੁਣਿਓ, ਮੈਂ ਗਵਾਹੀ ਬਾਣੀ ਦੀ ਦੇਣ ਲੱਗਾ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ, ਕਬੀਰ ਸੰਤ ਮੂਏ ਕਿਆ ਰੋਈਐ। ਜੇ ਸੰਤ ਚਲਾ ਜਾਏ ਤੇ ਫਿਰ ਰੋਣਾ ਕਾਹਦਾ? ਸਾਹਿਬਜ਼ਾਦਿਆਂ ਬਾਰੇ, 40 ਸਿੰਘਾਂ ਬਾਰੇ ਕੀ ਸੋਚਦੇ ਆ? ਗੁਰੂ ਤੇਗ ਬਹਾਦਰ ਸਾਹਿਬ ਜੀ, ਗੁਰੂ ਅਰਜਨ ਦੇਵ ਜੀ ਮਹਾਰਾਜ ਬਾਰੇ ਕੀ ਸੋਚਦੇ ਆ? ਕਬੀਰ ਸੰਤ ਮੂਏ ਕਿਆ ਰੋਈਐ, ਜੋ ਆਪਣੇ ਗ੍ਰਹਿ ਜਾਏ। ਫਿਰ ਰੋਣ ਦੀ ਗੱਲ ਸੁਣ ਲਓ। ਜੇ ਹੁਣ ਅਸੀਂ ਰੋਣਾ ਧੋਣਾ ਕਰਨਾ ਨਾ, ਗੁਰੂ ਅਮਰਦਾਸ ਸਾਹਿਬ ਜੀ ਵੀ ਕਹਿ ਗਏ, ਮਤ ਮੈਂ ਪਿੱਛੇ ਕੋਈ ਰੋਵਸੀ ਸੋ ਮੈਂ ਮੂਲ ਨਾ ਭਾਇਆ। ਪਹਿਲਾਂ ਬਾਣੀ ਪੜ੍ਹੀਏ। ਮਹਾਰਾਜ ਕਹਿੰਦੇ ਮੇਰੇ ਪਿੱਛੇ ਕਿਸੇ ਨੇ ਜਾਣ ਤੋਂ ਬਾਅਦ ਰੋਣਾ ਨਹੀਂ। ਮਿੱਤ ਪੈਜੈ ਮਿੱਤ ਬਿਗਸੈ, ਜੇ ਮਿੱਤ ਕੀ ਪੈਜ ਭਾਵੇ। ਜਦੋਂ ਕਿਸੇ ਦੇ ਮਿੱਤਰ ਨੂੰ ਰਾਜ ਦਰਬਾਰ ਵਿੱਚੋਂ ਪੁਸ਼ਾਕਾ ਮਿਲਦਾ, ਉਹਨੂੰ ਸਤਕਾਰ ਮਿਲਦਾ ਨਾ ਜਦੋਂ, ਤੇ ਦੂਜਾ ਮਿੱਤਰ ਖੁਸ਼ ਹੁੰਦਾ, ਮੇਰੇ ਮਿੱਤਰ ਨੂੰ ਸਨਮਾਨ ਮਿਲਿਆ। ਮਹਾਰਾਜ ਕਹਿੰਦੇ ਜੇ ਤਾਂ ਹੋ ਸਾਡੇ ਪਿਆਰੇ, ਫਿਰ ਤੁਸੀਂ ਖੁਸ਼ ਹੋਣਾ ਹੈ। ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਰਾਗ ਰਤਨ ਪਰਵਾਰ ਪ੍ਰਿਆ। ਇਹ ਪੜ੍ਹਨਾ ਗੁਰਸਿੱਖਾਂ ਨੇ, ਮਨ ਵਜੀਆਂ ਵਧਾਈਆਂ।
ਇਹ ਵਧਾਈਆਂ ਦੀ ਗੱਲ ਸਿੱਖ ਨੇ ਪੜ੍ਹਨੀ ਹੈ ਕਿ ਮਾਤਮ ਮਨਾਈ ਜਾਣਾ? ਕਬੀਰ ਸਾਹਿਬ ਜੀ ਕਹਿੰਦੇ ਨੇ, ਕਬੀਰ ਸੰਤ ਮੂਏ ਕਿਆ ਰੋਈਐ, ਜੋ ਆਪਣੇ ਗ੍ਰਹਿ ਜਾਏ, ਰੋਵੋ ਸਾਕਤ ਬਾਪਰੇ, ਜੋ ਹਾਟੈ ਹਾਟ ਵਿਕਾਏ। ਰੋਵੋ ਤੇ ਫਿਰ ਸਾਕਤਾਂ ਨੂੰ ਰੋਵੋ, ਜਿਹੜਾ ਜਾ ਕੇ ਵਿਕਾਰਾਂ ਦੇ ਹੱਟ ਤੇ ਵਿਕ ਗਿਆ, ਮਾਇਆ ਦੇ ਹੱਟ ਤੇ ਵਿਕ ਗਿਆ। ਅਸੀਂ ਆਖੇ ਜੀ ਅਸੀਂ ਤਾਂ ਮਾਤਮ ਦਾ ਬਿਗਲ ਵਜਾਉਣਾ, ਵਜਾਈ ਜਾਓ ਜਿਹਨੇ ਵਜਾਉਣਾ, ਪੰਥ ਤਾਂ ਨਗਾਰੇ ਵਜਾਏਗਾ, ਖਾਲਸੇ ਨੇ ਤਾਂ ਨਗਾਰੇ ਵਜਾਉਣੇ ਨੇ, ਕਿਉਂਕਿ ਇੱਥੇ ਤਾਂ ਆਨੰਦ ਹੀ ਆਨੰਦ ਹੈ। ਇਹ ਸ਼ਹਾਦਤਾਂ ਚੜ੍ਹਦੀ ਕਲਾ ਦਾ ਪ੍ਰਤੀਕ ਨੇ। ਉਹ ਸਾਡੇ ਬਾਬੇ ਸਿੱਖੀ ਮਹਿਲ ਨੂੰ ਪਰਪੱਕ ਕਰਕੇ ਗਏ ਨੇ, ਜਿਹਦੀਆਂ ਨੀਹਾਂ ਜੁਗੋ ਜੁਗ ਅਟੱਲ ਰਹਿਣਗੀਆਂ, ਜਿਹਨੂੰ ਕੋਈ ਹਿਲਾ ਨਹੀਂ ਸਕੇਗਾ। ਇਸ ਵਾਸਤੇ ਗੁਰਸਿੱਖਾਂ ਨੂੰ ਸਮਝਣ ਦੀ ਲੋੜ ਹੈ। ਇਹ ਸਭ ਸਾਜ਼ਿਸ਼ਾਂ ਹੁੰਦੀਆਂ ਨੇ ਵੀ ਤੁਹਾਨੂੰ ਬਹਿ ਕੇ ਰਵਾਈ ਜਾਣਾ, ਵੀ ਰੋਈ ਜਾਓ ਬਹਿ ਕੇ, ਤਾਂ ਕਿ ਤੁਹਾਡੇ ਅੰਦਰ ਦੀ ਸਪਿਰਟ ਕੰਮ ਨਾ ਕਰੇ, ਮੁਰਦੇ ਬਣਾ ਦਿਓ। ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਦਇਆ ਕਰਨ, ਸਭਨਾਂ ਨੂੰ ਚੜ੍ਹਦੀ ਕਲਾ, ਨਾਮਦਾਨ, ਸਿੱਖੀ ਜੀਵਨ ਦੀ ਦਾਤ ਸਤਿਗੁਰੂ ਜੀ ਬਖਸ਼ਿਸ਼ ਕਰਕੇ ਨਿਵਾਜਣ।